ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? ਤੇ ਫਰੈਂਡ, ਤੁਹਾਡਾ ਮੈਂ ਆਪਣਾ welcome ਕਰਦੀ ਹਾਂ ਆਪਣੇ Sidhu RK family channel vlog ਦੇ ਵਿੱਚ। ਠੀਕ ਹੈ ਜੀ, ਇੱਥੇ ਮੈਂ ਕਰਨ ਲੱਗੀ ਸੀਗੀ ਸਿਲਾਈ ਤੇ ਕੱਲ੍ਹ ਨਹੀਂ, 2-3 ਦਿਨ ਹੋ ਗਏ, ਉਦੋਂ ਮੈंने ਵੀਡੀਓ ਪਾਈ ਸੀਗੀ ਆਪਣੀ ਪਹਿਲ ਸਕੀਮ ਵਾਲੀ, ਵੀ ਆਪਣੀਆਂ ਭੈਣਾਂ ਜਿਹੜੀ ਘਰੇ ਬੈਠੇ ਕਿਵੇਂ ਸਿਲਾਈ ਦਾ ਕੰਮ ਕਰਕੇ 30 ਤੋਂ 40 ਹਜ਼ਾਰ ਰੁਪਇਆ ਕਮਾ ਸਕਦੀਆਂ ਨੇ, ਹੈ ਨਾ, ਉਹਦੇ ਰਿਲੇਟਡ ਪਾਈ ਸੀਗੀ। ਤੇ ਮੈਂ ਕਿਹਾ ਚਲੋ ਅੱਜ ਉਹਦੇ ਵਿੱਚ ਕੁਛ ਆਪਾਂ ਰਿਪਲਾਈ ਦੇਵਾਂਗੇ, ਕਿਉਂਕਿ ਕਾਫੀ ਕਮੈਂਟ ਆ ਰਹੇ ਸੀਗੇ ਫਾਰਮ ਨੂੰ ਲੈ ਕੇ, ਹੈ ਨਾ, ਵੀ ਫਾਰਮ ਕਿੱਥੋਂ ਭਰੇ ਜਾਂਦੇ ਨੇ, ਕਿੱਥੋਂ ਇਹ ਮਿਲਣੇ ਨੇ। ਮੈਂ ਉਹਨਾਂ ਦਾ ਰਿਪਲਾਈ ਵੀ ਦਿੱਤਾ ਸੀਗਾ ਵੀਡੀਓ ਵਿੱਚ, ਪਰ ਮੈਨੂੰ ਲੱਗਦਾ ਕਈ ਭੈਣਾਂ ਨੇ ਉਹ ਵੀਡੀਓ ਵਗੈਰਾ ਨਹੀਂ ਦੇਖੀ ਹੈਗੀ, ਤੇ ਇਸ ਕਰਕੇ ਮੈਂ ਕਿਹਾ ਚਲੋ ਕਿਉਂ ਨਾ ਮੈਂ ਦੁਬਾਰੇ ਰਿਪਲਾਈ ਦਿੰਦੀ ਹਾਂ। ਇਹ ਸਕੀਮ ਬਹੁਤ ਵਧੀਆ ਆਪਣੇ ਭਗਵੰਤ ਮਾਨ ਜੀ ਨੇ ਸਟਾਰਟ ਕੀਤੀ ਹੈ ਤੇ ਇਹ ਜ਼ਿਆਦਾਤਰ ਹੈ ਨਾ ਪਿੰਡਾਂ ਵਿੱਚ ਹੀ ਸਟਾਰਟ ਹੋ ਰਹੀ ਹੈ। ਕਈ ਜ਼ਿਲ੍ਹਿਆਂ ਵਿੱਚ ਦੇਖੋ ਸਟਾਰਟ ਹੋ ਗਈ ਹੈ, ਸ਼ਹਿਰਾਂ ਵਿੱਚ ਹਾਲੇ ਨਹੀਂ ਸਟਾਰਟ ਹੈਗੀ ਇਹ, ਪਿੰਡਾਂ ਵਿੱਚ ਜ਼ਿਆਦਾਤਰ ਲਾਗੂ ਕੀਤੀ ਜਾ ਰਹੀ ਹੈ ਇਹ, ਜਿਵੇਂ ਅੰਮ੍ਰਿਤਸਰ ਵਿੱਚ, ਲੁਧਿਆਣੇ ਵਿੱਚ ਅਤੇ ਸੰਗਰੂਰ ਜ਼ਿਲ੍ਹੇ ਵਿੱਚ, ਹੈ ਨਾ। ਸ਼ਹਿਰਾਂ ਵਿੱਚ ਹੈ ਨਹੀਂ ਗੀ। ਦੇਖੋ ਸ਼ਹਿਰਾਂ ਵਿੱਚ ਵੈਸੇ ਸਟਾਰਟ ਕਰਨੀ ਚਾਹੀਦੀ ਹੈ, ਮੈਨੂੰ ਵੈਸੇ ਵਧੀਆ ਨਹੀਂ ਲੱਗੀ ਹੈਗੀ ਇਹ ਗੱਲ, ਕਿਉਂਕਿ ਸ਼ਹਿਰਾਂ ਵਿੱਚ ਵੀ ਦੇਖੋ ਬਹੁਤ ਜਿਹੜੀਆਂ ਭੈਣਾਂ ਹੁੰਦੀਆਂ ਨੇ ਸਿਲਾਈ ਦਾ ਕੰਮ ਕਰਦੀਆਂ ਨੇ, ਘਰੇ ਕੰਮਕਾਰ ਕਰਕੇ ਆਪਣਾ ਘਰ ਦਾ, ਹੈ ਨਾ, ਵਿਹਲੀ ਬਹਿੰਦੀਆਂ ਨੇ, ਵੀ ਚਲੋ ਉਹਨਾਂ ਦਾ ਵੀ ਰੁਜ਼ਗਾਰ ਚੱਲ ਜਾਂਦਾ ਅਗਰ ਜੇ ਆਪਣੇ ਸ਼ਹਿਰਾਂ ਵਿੱਚ ਵੀ ਸਟਾਰਟ ਹੋ ਜਾਂਦੀ ਇਹ, ਪਰ ਪਿੰਡਾਂ ਵਿੱਚ ਹੈਗੀ ਹੈ। ਅਤੇ ਹਾਂਜੀ, ਇੱਕ ਕਾਫੀ ਕਮੈਂਟ ਆ ਰਹੇ ਸੀਗੇ ਮੈਨੂੰ, ਕਾਫੀ ਦੂਰੋਂ ਦੂਰੋਂ ਕਮੈਂਟ ਆਏ ਸੀਗੇ ਕਿ ਅਸੀਂ ਇਹ ਫਾਰਮ ਕਿੱਥੋਂ ਭਰ ਸਕਦੇ ਹਾਂ, ਕਿੱਥੋਂ ਲਿਆ ਸਕਦੇ ਹਾਂ, ਹੈ ਨਾ, ਕਿਵੇਂ ਭਰ ਸਕਦੇ ਹਾਂ। ਅਤੇ ਫਰੈਂਡ, ਇਹ ਜਿਹੜੇ ਫਾਰਮ ਨੇ, ਜਿਹੜੇ ਆਪਣੇ ਕੈਫੇ ਹੁੰਦੇ ਨੇ, ਜਿੱਥੇ ਆਪਾਂ ਆਪਣੇ ਆਧਾਰ ਕਾਰਡ ਲਿੰਕ ਵਗੈਰਾ ਕਰਵਾਉਂਦੇ ਹਾਂ, ਫੋਨ ਨਾਲ ਅਟੈਚ ਕਰਵਾਉਂਦੇ ਹਾਂ, ਕੈਫੇ ਜਿਹੜੇ ਬਣੇ ਹੁੰਦੇ ਨੇ, ਹੈ ਨਾ, ਆਪਣੇ ਔਨਲਾਈਨ ਜਿੱਥੇ ਫੀਸਾਂ ਵਗੈਰਾ, ਫਾਰਮ ਵਗੈਰਾ ਭਰੇ ਜਾਂਦੇ ਨੇ, ਉੱਥੇ ਆਪਾਂ ਇਹ ਫਾਰਮ ਭਰ ਸਕਦੇ ਹਾਂ। ਅਤੇ ਜਿਨ੍ਹਾਂ ਪਿੰਡਾਂ ਵਿੱਚ ਇਹ ਸਕੀਮ ਹਾਲੇ ਨਹੀਂ ਲਾਗੂ ਹੋਈ, ਉਹ ਤੁਸੀਂ ਕੀ ਕਰਨਾ, ਤੁਸੀਂ ਜਿਹੜੇ ਆਪਣਾ BDPO ਜਿਹੜਾ ਦਫ਼ਤਰ ਹੁੰਦਾ, ਉੱਥੇ ਜਾ ਕੇ ਤੁਸੀਂ ਪਤਾ ਕਰ ਸਕਦੇ ਹੋ ਕਿ ਤੁਹਾਡੇ ਇਲਾਕੇ ਵਿੱਚ ਇਹ ਸਕੀਮ ਕਦੋਂ ਸ਼ੁਰੂ ਹੋਣ ਜਾ ਰਹੀ ਹੈ ਜਾਂ ਸ਼ੁਰੂ ਹੋਵੇਗੀ ਜਾਂ ਨਹੀਂ, ਹੈ ਨਾ। ਜੇ ਸ਼ੁਰੂ ਨਹੀਂ ਹੋਵੇਗੀ ਤਾਂ ਤੁਸੀਂ ਕਹਿ ਸਕਦੇ ਹੋ ਕਿ ਤੁਸੀਂ ਆਪਣੇ ਇਲਾਕੇ ਵਿੱਚ ਇਹ ਸਕੀਮ ਸ਼ੁਰੂ ਕਰਨਾ ਚਾਹੁੰਦੇ ਹੋ, ਅਸੀਂ ਕੰਮ ਕਰਨਾ ਚਾਹੁੰਦੇ ਹੋ, ਉੱਥੇ ਤੁਸੀਂ ਇਹ ਐਪਲੀਕੇਸ਼ਨ ਵਗੈਰਾ ਦੇ ਸਕਦੇ ਹੋ। ਉਹ ਤਾਂ ਵੀ ਦੇਖੋ ਤੁਹਾਡੇ ਆਪਣੇ ਏਰੀਏ ਵਿੱਚ ਇਹ ਸਕੀਮ ਚਾਲੂ ਹੋ ਸਕਦੀ ਹੈ, ਹੈ ਨਾ। ਠੀਕ ਹੈ ਜੀ, ਕਾਫੀ ਕਮੈਂਟ ਆ ਰਹੇ ਸੀਗੇ ਅਤੇ ਇਹ ਇੱਕ ਸਕੀਮ ਹੈ ਜਿਹੜੀ ਕੋਈ ਫੇਕ ਵੀ ਨਹੀਂ ਹੈਗੀ। ਕਈ ਕਹਿ ਦਿੰਦੇ ਨੇ ਫੇਕ ਹੈ, ਨਹੀਂ, ਫੇਕ ਨਹੀਂ ਹੈਗੀ। ਦੇਖੋ ਤੁਸੀਂ ਮੇਰੀ ਪੁਰਾਣੀ ਵੀਡੀਓ ਦੇਖਿਓ, ਜਿਹਦੇ ਵਿੱਚ ਮੈਨੇ ਇਹ ਜਿੱਥੇ ਭਗਵੰਤ ਮਾਨ ਜੀ ਬੋਲ ਰਹੇ ਨੇ, ਉਹਨਾਂ ਨੇ ਆਪ ਕਿਹਾ ਵੀ ਇਹ ਸਕੀਮ ਸ਼ੁਰੂ ਹੋਣ ਜਾ ਰਹੀ ਹੈ। ਇਹਦਾ ਲਿੰਕ ਮੈਂ ਆਪਣੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗੀ। ਜਿਹੜੀ ਮੇਰੀ 2-3 ਵੀਡੀਓ ਪਾਈਆਂ ਹੋਈਆਂ ਨੇ, ਉਹ ਤੁਸੀਂ ਜਾ ਕੇ ਜ਼ਰੂਰ ਦੇਖ ਲੈਣਾ। ਠੀਕ ਹੈ ਜੀ, ਅਤੇ ਇਹਦੇ ਵਿੱਚ ਕਾਫੀ ਮੇਰੀ ਭੈਣਾਂ ਨੂੰ ਸੱਚੀ ਬਹੁਤ ਜ਼ਿਆਦਾ ਹੈਲਪ ਮਿਲੂਗੀ ਕੰਮ ਕਰਨ ਦੀ। ਤੇ ਇਹਦੇ ਵਿੱਚ ਦੇਖੋ ਕੀ ਕੀ ਕੰਮ ਹੋ ਸਕਦਾ। ਦੇਖੋ, ਸਿਲਾਈ ਦੇ ਰਿਲੇਟਡ ਤਾਂ ਦੇਖੋ ਹੋਊਗਾ ਹੀ ਹੋਊਗਾ ਕੰਮ, ਹੋਰ ਕਾਫੀ ਕੰਮ ਵੀ ਹੋ ਸਕਦਾ ਹੈ ਨਾ, ਜਿਵੇਂ ਸਿਲਾਈ ਤੋਂ ਇਲਾਵਾ ਵੀ ਪੈਕਿੰਗਾਂ ਦਾ ਕੰਮ ਹੋਊਗਾ। ਤੇ ਪੈਕਿੰਗਾਂ ਦਾ ਕੰਮ ਵੀ ਦੇਖੋ ਬਹੁਤ ਵਧੀਆ, ਜਿਹੜੀਆਂ ਭੈਣਾਂ ਨੂੰ ਚਲੋ ਸਿਲਾਈ ਵਗੈਰਾ ਨਹੀਂ ਆਉਂਦੀਆਂ ਹੈਗੀਆਂ ਹੈ ਨਾ, ਤਾਂ ਉਹ ਪੈਕਿੰਗ ਦਾ ਕੰਮ ਕਰ ਸਕਦੀਆਂ ਨੇ। ਚਲੋ ਵਿਹਲੇ ਨਾਲੋਂ ਕੁਛ ਤਾਂ ਆਪਣਾ ਪੈਸਾ ਆਪਣਾ ਕਮਾਉਣਗੇ ਹੈ ਨਾ। ਤੇ ਤਨਖਾਹ 'ਚ ਵੀ ਮੈਨੂੰ ਲੱਗਦਾ ਜਾਂ ਕੋਈ ਫਰਕ ਨਹੀਂ ਹੋਊਗਾ, ਤਨਖਾਹ ਵੀ ਮੈਨੂੰ ਲੱਗਦਾ ਜਾਂ ਤਾਂ ਪੀਸ ਦੇ ਹਿਸਾਬ ਨਾਲ ਦੇਖੋ ਹੋਊਗੇ ਹੈ ਨਾ, ਵੀ ਤੁਸੀਂ ਕਿੰਨੇ ਪੀਸ ਤਿਆਰ ਕਰਨੇ ਹੋ, ਪੀਸ ਪਰ ਪੀਸ ਦੇ ਹਿਸਾਬ ਨਾਲ ਤੁਹਾਡੀ ਰੱਖੀ ਜਾਊਗੀ, ਦਿਨ 'ਚ ਤੁਸੀਂ ਕਿੰਨੇ ਪੀਸ ਤਿਆਰ ਕਰਦੇ ਹੋ ਹੈ ਨਾ, ਐਵੇਂ ਜਿਹਾ ਕੁਛ ਚਲੋ ਹੋਊਗਾ। ਪਰ ਚਲੋ ਵਿਹਲਿਆਂ ਨਾਲੋਂ ਕੁਛ ਨਾ ਕੁਛ ਤਾਂ ਦੇਖੋ ਮਿਲੂਗਾ ਹੈ ਨਾ। ਮਹੀਨੇ 'ਚ ਜੇ ਆਪਾਂ ਜ਼ਿਆਦਾ ਨਹੀਂ ਤਾਂ ਕੁਛ ਤਾਂ ਦੇਖੋ ਕਮਾਵਾਂਗੇ ਵਿਹਲਿਆਂ ਨਾਲੋਂ ਹੈ ਨਾ। ਠੀਕ ਹੈ ਜੀ। ਤੇ ਇੱਥੇ ਦੇਖੋ ਮੈਂ ਵੀ ਹੁਣ ਘਰੇ ਬੈਠੀ ਆਪਣਾ ਕੰਮ ਕਰ ਰਹੀ ਸੀਗੀ। ਬੇਟੇ ਨੂੰ ਪਹਿਲਾਂ ਆਉਣ ਲੱਗ ਗਈ ਨੀਂਦ, ਕਹਿੰਦਾ ਮੰਮਾ ਪਹਿਲਾਂ ਮੈਨੂੰ ਸਵਾ ਕੇ ਫਿਰ ਤੁਸੀਂ ਆਪਣੇ ਸਟਿਚਿੰਗ ਦਾ ਕੰਮ ਕਰਨਾ। ਮੈਂ ਕਿਹਾ ਚਲੋ ਠੀਕ ਹੈ। ਤੇ ਹੁਣ ਇਹਨੂੰ ਸਵਾ ਕੇ, ਕੰਪਲੀਟ ਨਹੀਂ ਹੋਈ ਸੀਗੀ ਆਪਣੀ ਸ਼ਰਟ, ਅੱਧੀ ਰਹਿ ਗਈ ਸੀਗੀ, ਮੈਂ ਕਿਹਾ ਚਲੋ ਇਹਨੂੰ ਹੁਣ ਕੰਪਲੀਟ ਕਰ ਦਿੰਦੀ ਹਾਂ। ਇੱਥੇ ਵੱਜ ਗਏ ਸੀਗੇ 3:30 ਦਾ ਟਾਈਮ ਹੋ ਗਿਆ ਸੀਗਾ ਹੈ ਨਾ। ਬੜਾ ਬੇਟਾ ਮੇਰਾ ਰਮਨੀਤ ਉਹ ਚਲਾ ਗਿਆ ਟਿਊਸ਼ਨ ਹੈ ਨਾ ਬਸ। ਤੇ ਫਿਰ ਥੋੜ੍ਹੀ ਜਿਹੀ ਇੱਕ 10 ਕੁ ਮਿੰਟ ਚਲੋ ਮੈਨੇ ਵੀ ਰੈਸਟ ਕਰ ਲਈ ਸੀਗੀ ਇਹਦੇ ਨਾਲ। ਤੇ ਇਸ ਤੋਂ ਬਾਅਦ ਦੇਖੋ ਆ ਗਏ ਸੀਗੇ ਆਪਣੇ ਕਸਟਮਰ। ਕਸਟਮਰ ਨੂੰ ਅਟੈਂਡ ਕਰਨ ਤੋਂ ਬਾਅਦ ਫਿਰ ਆਪਾਂ ਨੇ ਇਹ ਪੂਰੀ ਸ਼ਰਟ ਆਪਣੀ ਕੰਪਲੀਟ ਕਰ ਲਈ ਸੀਗੀ। ਤੇ ਫਰੈਂਡ ਹੈਗੇ ਆਪਣਾ ਦੇਖੋ ਬਲੌਗ ਚੈਨਲ ਹੈ, ਤੇ ਤੁਸੀਂ ਮੇਰੇ ਬਲੌਗ ਨੂੰ ਵੀ ਇੰਝ ਹੀ ਪਿਆਰ ਦਿਆ ਕਰੋ। ਜਿਹੜੇ ਜਿਹੜੇ ਮੇਰੇ ਬਲੌਗ ਵੀ ਦੇਖਦੇ ਨੇ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਹਾਂਜੀ, ਇੱਕ ਇੱਕ ਕਮੈਂਟ ਵੀ ਆਇਆ ਸੀਗਾ ਕਿ ਇਹ ਫੇਕ ਵਗੈਰਾ, ਦੇਖੋ ਫੇਕ ਵਗੈਰਾ ਨਹੀਂ ਹੈਗੀ। ਤੇ ਇਸ ਜਿਹੜੀ ਵੈਬਸਾਈਟ ਹੈ ਜਿਹੜੀ ਹੈ ਨਾ, ਇਹ ਪਹਿਲ ਸਕੀਮ ਵਾਲੀ ਜਿਹੜੀ ਵੈਬਸਾਈਟ ਹੈ, ਇਸ ਦਾ ਲਿੰਕ ਵੀ ਮੈਂ ਤੁਹਾਨੂੰ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੀ, ਤੁਸੀਂ ਉੱਥੋਂ ਚੈੱਕ ਆਊਟ ਕਰ ਸਕਦੇ ਹੋ, ਪੂਰੀ ਜਾਣਕਾਰੀ ਇਸ ਦੇ ਬਾਰੇ ਲੈ ਸਕਦੇ ਹੋ ਹੈ ਨਾ। ਤੇ ਲਓ ਜੀ, ਇੱਥੇ ਆਪਣੀ ਸ਼ਰਟ ਹੋ ਗਈ ਹੈ ਕੰਪਲੀਟ। ਤੇ ਇਸ ਤੋਂ ਬਾਅਦ ਹੁਣ ਦੇਖੋ ਬੇਟਾ ਵੀ ਮੇਰਾ ਉੱਠ ਗਿਆ ਸੀਗਾ, ਕਿਉਂਕਿ ਮੈਨੂੰ ਲੱਗ ਗਿਆ ਸੀਗਾ ਇਕੱਠੇ ਇਕੱਠੇ ਘੱਟੋ ਘੱਟ 1.5 ਘੰਟੇ ਵਾਂਗੂ, 1.75 ਘੰਟੇ ਵਾਂਗੂ ਮੈਨੂੰ ਸ਼ਰਟ ਨੂੰ ਲੱਗ ਗਿਆ ਸੀਗਾ, ਕਿਉਂਕਿ ਵਿੱਚ ਫਿਰ ਕਸਟਮਰ ਵੀ ਆ ਗਿਆ ਸੀਗਾ ਹੈ ਨਾ। ਤੇ ਲਓ ਜੀ, ਇੱਥੇ ਆਪਣਾ ਹੁਣ ਕਰਦੇ ਆਪਣੀ ਮਸ਼ੀਨ ਸਾਈਡ ਕਰਦੇ ਹਾਂ। ਤੇ ਅਗਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਕਮੈਂਟ ਕਰਨਾ। ਤੇ ਜਿਹੜੇ ਇਲਾਕੇ ਵਿੱਚ ਇਹ ਸਕੀਮ ਸ਼ੁਰੂ ਹੋ ਚੁੱਕੀ ਹੈ ਤਾਂ ਤੁਸੀਂ ਪਲੀਜ਼ ਜਾ ਕੇ ਆਪਣੇ ਉੱਥੇ BDPO ਦਫ਼ਤਰ ਜਾ ਕੇ, ਸ਼ੁਰੂ ਨਹੀਂ ਹੋਈ ਹੈਗੀ, ਹਾਂ ਜਿੱਥੇ ਸ਼ੁਰੂ ਨਹੀਂ ਹੋਈ ਹੈਗੀ ਪਿੰਡ ਵਿੱਚ, ਤਾਂ ਤੁਸੀਂ ਆਪਣੇ BDPO ਦਫ਼ਤਰ ਜਾ ਕੇ ਜ਼ਰੂਰ ਕਰਨਾ ਹੈ ਨਾ, ਕਿਉਂਕਿ ਦੇਖੋ ਥੋੜ੍ਹੇ ਬਹੁਤੇ ਤੁਹਾਨੂੰ ਵੀ ਦੇਖੋ ਹੱਥ ਪੈਰ ਮਾਰਨੇ ਪੈਣਗੇ ਹੈ ਨਾ, ਪਤਾ ਕਰਨਾ ਪਊਗਾ ਹਾਂ ਵੀ ਕਦੋਂ ਸ਼ੁਰੂ ਹੋ ਰਹੀ ਹੈ ਇਲਾਕੇ ਦੇ ਵਿੱਚ ਹੈ ਨਾ। ਕਿਉਂਕਿ ਮੈਂ ਜਿਹੜੀ ਜਿੰਨੀ ਮੈਨੂੰ ਜਾਣਕਾਰੀ ਦਿੱਤੀ ਸੀਗੀ, ਮੈਨੂੰ ਹੈਗੀ ਸੀਗੀ ਪੂਰੇ ਪੰਜਾਬ ਵਿੱਚ ਆਪਣੇ ਵੀ ਸਕੀਮ ਸ਼ੁਰੂ ਹੋ ਰਹੀ ਹੈ ਹੈ ਨਾ, ਉਹ ਆਪਾਂ ਨੇ ਦੇ ਦਿੱਤੀ ਹੈ। ਤੇ ਲਓ ਜੀ, ਇੱਥੇ ਹੁਣ ਮੈਂ ਕਰਦੀ ਹਾਂ ਆਪਣੀਆਂ ਛੱਲੀਆਂ ਸੀਗੀਆਂ ਇਹ ਜਿਹੜੇ ਕੁੱਕੜੀ ਕਹਿ ਲਓ, ਛੱਲੀ ਕਹਿ ਲਓ, ਮੱਕੀ ਕਹਿ ਲਓ ਹੈ ਨਾ, ਇਹ ਮੈਂ ਹੁਣ ਭੁੰਨਦੀ ਹਾਂ ਕਿਉਂਕਿ ਮੰਮੀ ਦੇ ਕੇ ਗਏ ਸੀਗੇ। ਤੇ ਹੁਣ ਸ਼ਾਨੂ ਉੱਠ ਖੜਿਆ, ਮੈਂ ਕਿਹਾ ਚਲੋ ਉਹਨੂੰ ਹੁਣ ਦੇ ਦਿੰਦੀ ਹਾਂ ਤੇ ਨਿੰਬੂ ਨਿੰਬੂ ਲਾ ਕੇ ਭੁੰਨ ਕੇ ਉਹਨੂੰ ਖਾਵਾਂਗੇ।
ਤੇ ਸਾਡੇ ਸ਼ਹਿਰ ਵੀ ਹਲੇ ਸ਼ੁਰੂ ਨਹੀਂ ਹੋਈ ਹੈਗੀ। ਮੈਂ ਸੁਣਿਆ ਵੀ ਸਾਡੇ ਜਿਹੜੇ ਲਵੇ ਪਿੰਡ ਹੈਗੇ ਆ ਕੋਈ, ਉੱਥੇ ਇਹ ਸਕੀਮ ਹੈਗੀ ਹੈ, ਹੈ ਨਾ। ਅਕਾਲਗੜ੍ਹ ਸਾਡੇ ਲਵੇ ਹੀ ਪੈਂਦਾ, ਤੇ ਅਗਰ ਜੇ ਮੈਂ ਉੱਧਰਲੀ ਸਾਈਡ ਕਦੇ ਗਈ ਤਾਂ ਉੱਥੇ ਮੈਂ ਜ਼ਰੂਰ ਉੱਥੇ ਦੀ ਵੀਡੀਓ ਬਣਾ ਕੇ ਲੈ ਕੇ ਆਵਾਂਗੀ ਤੇ ਤੁਹਾਡੇ ਨਾਲ ਜ਼ਰੂਰ ਮੈਂ ਸ਼ੇਅਰ ਕਰਾਂਗੀ ਵੀ ਕਿਵੇਂ ਕੀ ਕੀ ਕੰਮ ਹੋ ਰਿਹਾ, ਕਿਉਂਕਿ ਦੇਖੋ ਅੱਖੋਂ ਤਾਂ ਹਲੇ ਦੇਖੋ ਮੈਨੇ ਵੀ ਦੇਖਿਆ ਹੀ ਨਹੀਂ ਹੈਗਾ, ਮੈਂ ਵੀ ਸਿਰਫ ਸੁਣਿਆ ਹੀ ਹੈ, ਹੈ ਨਾ। ਤੇ ਆਪਣੇ ਵੀਡੀਓ ਬਣਾਉਣ ਦਾ ਬਸ ਅੱਜ ਦਾ ਵੀ ਮੇਰਾ ਇਹੀ ਮਕਸਦ ਸੀਗਾ, ਕਿਉਂਕਿ ਕਮੈਂਟ ਨਾ ਕਾਫੀ ਜ਼ਿਆਦਾ ਆ ਰਹੇ ਸੀਗੇ, ਉਹਦੇ ਵਿੱਚ ਬਸ ਮੇਰੇ ਤੋਂ ਇੱਕੋ ਹੀ ਸਵਾਲ ਪੁੱਛੇ ਜਾ ਰਹੇ ਸੀਗੇ ਫਾਰਮ ਬਾਰੇ, ਹੈ ਨਾ, ਵੀ ਕਿਵੇਂ ਭਰਨੇ ਨੇ, ਕਿੱਥੋਂ ਮਿਲਦੇ ਨੇ ਇਹ। ਮੈਂ ਕਿਹਾ ਚਲੋ ਇੱਕ ਜਣੇ ਨੂੰ ਤਾਂ ਮੈਂ ਕਿਹਾ ਕੀ ਦੱਸਣਾ, ਹੈ ਨਾ, ਤੇ ਫਿਰ ਮੈਂ ਕਿਹਾ ਵੀਡੀਓ ਬਣਾ ਕੇ ਕਿਉਂ ਨਾ ਦੱਸੀ ਜਾਵੇ। ਤਾਂ ਹੀ ਮੈਂ ਕਿਹਾ ਚਲੋ ਮੈਂ ਇਹ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ, ਹੈ ਨਾ। ਤੇ ਲਓ ਜੀ, ਇਸ ਤੋਂ ਬਾਅਦ ਮੈਂ ਆਪਣਾ ਕੰਮ ਧੰਦੇ ਕਰਕੇ ਭੁੰਨਣ ਲੱਗੀ ਸੀਗੀ ਛੱਲੀਆਂ। ਛੱਲੀਆਂ ਭੁੰਨ ਲੈਂਦੇ ਕਿਉਂਕਿ ਸਾਡੇ ਅੱਜ ਇੱਧਰ ਵੱਲ ਪਿਆ ਸੀਗਾ ਮੀਂਹ, ਮੌਸਮ ਥੋੜ੍ਹਾ ਕੁ ਠੰਡਾ ਹੋ ਗਿਆ ਸੀਗਾ ਤੇ ਛੱਲੀਆਂ ਫਿਰ ਖਾਣ ਨੂੰ ਜੀਅ ਕਰ ਰਿਹਾ ਸੀਗਾ, ਪਈਆਂ ਸੀਗੀਆਂ। ਤੇ ਕੁਛ ਸ਼ਾਨੂ ਵੀ ਹੁਣ ਕਹੀ ਜਾਂਦਾ ਸੀਗਾ, ਛੋਟਾ ਬੇਟਾ ਮੇਰਾ ਵੀ ਕਹਿੰਦਾ, "ਮੰਮਾ, ਮੈਨੂੰ ਛੱਲੀਆਂ ਭੁੰਨ ਕੇ ਦਿਓ ਵੀ ਮੈਂ ਛੱਲੀਆਂ ਖਾਣੀਆਂ ਨੇ।" ਤੇ ਲਓ ਜੀ, ਹੁਣ ਆਪਾਂ ਭੁੰਨ ਲੈਂਦੇ ਹਾਂ ਛੱਲੀਆਂ ਤੇ ਆ ਜਾਓ ਤੁਸੀਂ ਵੀ ਖਾ ਲਓ, ਇੰਜੋਏ ਕਰ ਲਓ ਛੱਲੀਆਂ। ਤੇ ਪਲੀਜ਼ ਕਮੈਂਟ ਕਰਕੇ ਦੱਸਣਾ ਕੌਣ ਮੈਨੂੰ ਕਿੱਥੋਂ ਕਿੱਥੋਂ ਦੇਖ ਰਿਹਾ ਵੀਡੀਓ ਨੂੰ, ਕੌਣ ਕੌਣ ਕਿੰਨਾ ਕੁ ਪਿਆਰ ਦੇ ਰਿਹਾ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸ਼ੇਅਰ ਜ਼ਰੂਰ ਕਰਨਾ, ਹੈ ਨਾ, ਸ਼ੇਅਰ ਜ਼ਰੂਰ ਕਰਨਾ। ਤੇ ਲੋ ਜੀ ਫਰੈਂਡ, ਹੁਣ ਆਪਾਂ ਕਰਦੇ ਅੱਜ ਦੀ ਵੀਡੀਓ the and. ਅਗਰ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਕਿ ਮੇਰੀਆਂ ਹੋਰ ਆਪਣੀਆਂ ਭੈਣਾਂ ਦਾ ਕਿਸੇ ਦਾ, ਹੈ ਨਾ, ਚਲੋ ਆਪਾਂ ਕੰਮ ਆ ਸਕੇ ਇਹ ਵੀਡੀਓ, ਕਿਉਂਕਿ ਕੋਈ ਵੀ ਮੈਂ ਵੀਡੀਓ ਬਣਾਉਂਦੀ, ਉਹਦੇ ਵਿੱਚ ਥੋੜ੍ਹੀ ਜਿਹੀ ਇੱਕ ਇਨਫੋਰਮੇਸ਼ਨ ਵਾਲੀ ਮੋਟੀਵੇਸ਼ਨ ਵੀਡੀਓ ਹੀ ਬਣਾਉਂਦੀ ਹੁੰਦੀ ਹਾਂ। ਤੇ ਚਲੋ ਜੀ ਫਰੈਂਡ।